ਇਹ ਧਮਕੀਆਂ ਮੈਨੂੰ ਫੋਨ ਤੇ ਧਮਕੀਆਂ ਲਾਉਂਦੇ ਆ ਕਿ ਤੂੰ ਇਲਾਕੇ 'ਚ ਵਧਾਈ ਲੈਣ ਆਏਂਗੀ ਤਾਂ ਅਸੀਂ ਤੈਨੂੰ ਫਿਰ ਗੁੰਡਿਆਂ ਵਾਂਗੂ ਤੈਨੂੰ ਪਵਾਵਾਂਗੇ, ਤੈਨੂੰ ਜਾਨੋਂ ਮਰਵਾ ਦਾਂਗੇ। 2021 ਦੇ ਵਿੱਚ ਮੈਂ ਇਸੀ ਮਾਡਲ ਟਾਊਨ ਦੇ ਵਿੱਚ ਮੈਂ ਮੰਗਣ ਆਈ, ਠੀਕ ਹੈ ਨਾ? ਇਹਨਾਂ ਨੇ 20-25 ਮੁੰਡੇ ਮੇਰੇ ਤੇ ਪਵਾਏ, ਠੀਕ ਹੈ ਨਾ? ਮੈਨੂੰ ਇੱਥੋਂ ਕਿਡਨੈਪ, ਬੇਬੇ ਨਾਨਕੀ ਰੋਡ ਤੋਂ ਕਿਡਨੈਪ ਕੀਤਾ। 3 ਸਾਲ ਤੋਂ ਮੈਂ ਕੋਰਟ 'ਚ ਜਾ ਰਹੀ ਸੀ ਤੇ ਜੱਜ ਸਾਹਿਬ ਨੇ ਮੇਰੀ ਫਰਿਆਦ ਸੁਣੀ ਤੇ 2.5 ਸਾਲਾਂ ਬਾਅਦ 13 ਅਪ੍ਰੈਲ ਨੂੰ ਜੱਜ ਸਾਹਿਬ ਨੇ ਆਪਣਾ ਫੈਸਲਾ ਲਿੱਤਾ, ਇਹਨਾਂ ਤੇ ਪਰਚਾ ਦਰਜ ਕੀਤਾ। ਠੀਕ।
ਇਹਨੂੰ ਧਮਕੀਆਂ ਆ ਰਹੀਆਂ ਫੋਨ ਤੇ, ਅਸੀਂ ਖੁਸਰੇ ਖੁਸਰੇ ਨਹੀਂ ਕੁੱਟਾਂਗੇ, ਅਸੀਂ ਮੁੰਡੇ ਜਿਹੜੇ ਹੈਗੇ ਆ ਸਾਡੇ ਕੋਲ, ਅਸੀਂ ਉਹਨਾਂ ਕੋਲ ਕਟਵਾਵਾਂਗੇ।
ਇਹ ਹੈ, ਇਹ ਜਜਮਾਨਾਂ ਦੇ ਘਰਾਂ ਦੇ ਵਿੱਚ ਜਾ ਕੇ ਵਧਾਈ ਲੈਂਦੇ, ਸਵਾ ਸਵਾ ਲੱਖ, 2-2 ਲੱਖ ਰੁਪਇਆ ਵਧਾਈ ਲੈਂਦੇ ਨੇ।
ਆ ਇੱਧਰ।
ਤੇ ਇਹਨਾਂ ਇਹ ਬੁਲਾ ਸਕਦੇ ਗੈਂਗਸਟਰ? ਇਹ ਆਪਣੇ ਕੋਲ, ਇਹਨਾਂ ਕੋਲ ਤੇ ਬਥੇਰਾ ਖੁੱਲਾ ਪੈਸਾ ਵਾ, ਬਥੇਰਾ ਸੋਨਾ ਹੈ।
ਨਹੀਂ, ਮੈਨੂੰ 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 Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ Ludhiana ਸ਼ਹਿਰ ਤੇ। Ludhiana ਸ਼ਹਿਰ ਦੇ ਵਿੱਚ ਮਹੰਤਾਂ ਦਾ ਵੀ ਜਿਹੜਾ ਵੈ ਇੱਕ ਗਰੁੱਪ ਬਣ ਚੁੱਕਾ ਵੈ। ਮਹੰਤ ਵੀ ਜਿਹੜੇ ਲਗਾਤਾਰ, ਕਈ ਮਹੰਤ ਕਹਿੰਦੇ ਨੇ ਕਿ ਅਸੀਂ ਇੱਧਰੋਂ ਵਧਾਈ ਲੈਣੀ, ਕਈ ਮਹੰਤ ਕਹਿੰਦੇ ਅਸੀਂ ਇੱਧਰੋਂ ਵਧਾਈ ਲੈਣੀ ਹੈ। ਲੇਕਿਨ ਆ ਤੁਹਾਨੂੰ ਮੈਂ ਇੱਕ ਕਾਪੀ ਦਿਖਾ ਰਿਹਾ, ਇਹ ਕੋਰਟ ਵੱਲੋਂ ਜਿਹੜੀ ਹੈ ਮਿਲੀ ਹੋਈ ਹੈ, ਸਟੇ ਦੀ ਕਾਪੀ ਹੈ ਕਿ ਇਹਨਾਂ ਨੂੰ ਜਿਹੜਾ ਇਸ ਏਰੀਆ ਦੇ ਵਿੱਚ ਜਾਣ ਦਿੱਤਾ ਜਾਊਗਾ। ਕਿ ਇਹ ਤੁਹਾਨੂੰ ਇਸ ਕਰਕੇ ਕਾਪੀ ਦਿਖਾ ਰਿਹਾ ਕਿ ਕੇਸ ਜਿਹੜੇ ਨੇ ਇਹਨਾਂ ਦੇ ਹੱਕ ਦੇ ਵਿੱਚ ਆਏ ਤੇ ਪ੍ਰੋਡਕਸ਼ਨ ਵੀ ਜਿਹੜੀ ਇਹਨਾਂ ਨੂੰ ਮਿਲਣ ਦੀ ਗੱਲ ਕੀਤੀ ਗਈ ਸੀਗੀ, ਲੇਕਿਨ ਤੁਹਾਨੂੰ ਉਹ ਵੀ ਕਾਪੀ ਜਿਹੜੀ ਹੈ ਨਾਲ ਦਿਖਾਵਾਂਗੇ। ਲੇਕਿਨ ਜਿਹੜੇ ਜਿਹੜੇ ਇਲਾਕਿਆਂ ਦੇ ਵਿੱਚ ਆ ਜਾ ਸਕਦੇ ਨੇ, ਉਹ ਵੀ ਇਲਾਕੇ ਤੁਹਾਨੂੰ ਮੈਂ ਦਿਖਾਵਾਂਗਾ। ਆ ਤੁਸੀਂ ਦੇਖ ਸਕਦੇ ਹੋ ਕਿ ਆਹ ਸਾਫ ਏਰੀਆ ਮਾਡਲ ਟਾਊਨ ਹੋ ਗਿਆ ਤੇ ਤਮਾਮ BRS ਨਗਰ ਹੋ ਗਿਆ, ਦੁਗਰੀ ਫੇਜ਼ 1, ਦੁਗਰੀ ਫੇਜ਼ 2, ਡਿਸਟ੍ਰਿਕਟ Ludhiana. ਠੀਕ ਹੈ, ਤੁਹਾਨੂੰ ਸਾਰਾ ਕੁਝ ਦਿਖਾ ਰਹੇ ਹਾਂ ਜਿੱਥੇ ਜਿੱਥੇ ਇਹ ਜਾ ਸਕਦੇ ਨੇ। ਮਹੰਤ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ ਕਿ ਹੋਇਆ ਕੀ ਸੀਗਾ ਕਿ ਆਖਿਰ ਤੁਹਾਡੇ ਨਾਲ ਕੁੱਟਮਾਰ ਦੀ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ ਤੇ ਉਹ ਵੀਡੀਓ 'ਚ ਹੈ ਕੀ ਹੈ, ਕੁੱਟਮਾਰ ਕਿਉਂ ਕੀਤੀ ਗਈ?
ਹਾਂਜੀ, 18/5/2021 ਦੇ ਵਿੱਚ ਮੈਂ ਇਸੀ ਮਾਡਲ ਟਾਊਨ ਦੇ ਵਿੱਚ ਮੈਂ ਮੰਗਣ ਆਈ, ਠੀਕ ਹੈ ਨਾ?
ਹਾਂ
ਇਹਨਾਂ ਨੇ 20-25 ਮੁੰਡੇ ਮੇਰੇ ਤੇ ਪਵਾਏ, ਠੀਕ ਹੈ ਨਾ? ਮੈਨੂੰ ਇੱਥੋਂ ਕਿਡਨੈਪ, ਬੇਬੇ ਨਾਨਕੀ ਰੋਡ ਤੋਂ ਕਿਡਨੈਪ ਕੀਤਾ, ਫੌਜੀ ਢਾਬੇ ਦੇ ਕੋਲ। ਮੈਨੂੰ 6 ਤੋਂ 6:30 ਦੇ ਵਿਚਕਾਰ ਆਪਣਾ ਕਿਡਨੈਪ ਕਰਕੇ ਮੈਨੂੰ ਆਪਣੇ ਡੇਰੇ ਸ਼ਿਵਪੁਰੀ, ਗੁੱਡੀ ਮਹੰਤ, ਕੰਚਨ ਮਹੰਤ, ਸਲਮਾ ਮਹੰਤ, ਆਪਣਾ ਇਹ ਬੰਤੋ, ਜਿੰਮੀ, ਸਿਮਰਨ, ਰਮਨ, ਨਗੀਨਾ, ਇਹ ਸਾਰੇ ਮਹੰਤ, ਠੀਕ ਹੈ ਨਾ? ਇੱਕ ਜਿੰਮੀ ਮੁੰਡਾ ਨਾਲ ਆ, ਇਹ ਸਾਰਿਆਂ ਨੇ ਮੈਨੂੰ ਕਿਡਨੈਪ ਕੀਤਾ ਤੇ ਪਰਚਾ ਮੈਂ 2.5 ਸਾਲ ਤੋਂ 3 ਸਾਲ ਤੋਂ ਮੈਂ ਕੋਰਟ 'ਚ ਜਾ ਰਹੀ ਸੀ ਤੇ ਜੱਜ ਸਾਹਿਬ ਨੇ ਮੇਰੀ ਫਰਿਆਦ ਸੁਣੀ ਤੇ 2.5 ਸਾਲਾਂ ਬਾਅਦ 13 ਅਪ੍ਰੈਲ ਨੂੰ ਜੱਜ ਸਾਹਿਬ ਨੇ ਆਪਣਾ ਫੈਸਲਾ ਲਿੱਤਾ, ਇਹਨਾਂ ਤੇ ਪਰਚਾ ਦਰਜ ਕੀਤਾ, ਠੀਕ ਹੈ?
ਹਾਂ
ਤੇ ਉਹ ਵੀਡੀਓ ਮੇਰੇ ਕੋਲ ਹੈਗੀ ਆ, ਉਹ ਕੋਰਟ ਦੇ ਵਿੱਚ ਵੀ ਲਾਈਆਂ ਤੇ ਜੱਜ ਸਾਹਿਬ ਨੇ ਕੋਰਟ ਦੇ ਜੱਜ ਸਾਹਿਬ ਰਾਜੀਵ ਕੁਮਾਰ ਗਰਗ ਜੀ ਨੇ, ਇਹ ਹੈਗੀ PDF, ਠੀਕ ਹੈ ਨਾ?
ਹਾਂ
ਤੇ ਜੱਜ ਇਹ PDF ਹੈਗੀ ਹੈ ਜਿਹੜੀ ਮੈਂ ਕਢਵਾਈ ਆ ਤੇ ਆਪਣਾ ਤੇ ਇਹਦੇ ਵਿੱਚ ਮਹੰਤਾਂ ਦੇ ਨਾਮ ਆ ਸਾਰੇ 11 ਦੇ 11 ਮਹੰਤਾਂ 'ਚ। ਤੇ ਉਸ ਤੋਂ ਬਾਅਦ ਸਿਵਲ ਕੋਰਟ ਦੇ ਵਿੱਚ ਮੈਂ ਆਪਣਾ ਜੱਜ ਮੈਂ ਕੇਸ ਜਿੱਤ ਚੁੱਕੀ ਆ ਤੇ ਆਪਣਾ decree with ex with cost decree pass ਹੋ ਚੁੱਕੀ ਹੈ ਤੇ ਜੱਜ ਸਾਹਿਬ ਨੇ ਮੈਨੂੰ ਇਹ ਏਰੀਆ ਮੈਨੂੰ ਲੀਗਲੀ ਤੌਰ ਤੇ ਦਿੱਤੇ, ਕਿਉਂਕਿ ਇਹ ਮੈਨੂੰ ਕਿੱਥੇ ਮੰਗਣ ਨਹੀਂ ਦਿੰਦੇ।
ਲੇਕਿਨ ਅੱਜ ਨੂੰ ਵਿਵਾਦ ਕੀ ਹੋ ਗਿਆ ਕਿ ਤੁਸੀਂ ਇਸ ਇਲਾਕੇ ਦੇ ਵਿੱਚ ਪਹੁੰਚ ਰਹੇ ਹੋ ਤੇ ਦੂਸਰੇ ਮਹੰਤ ਫਿਰ ਤੁਹਾਨੂੰ ਜੋ ਡਿਗਰੀ ਮਿਲ ਗਈ, ਸਭ ਕੁਝ ਮਿਲ ਗਿਆ, ਤੁਸੀਂ ਪੁਲਿਸ ਕਮਿਸ਼ਨਰ Ludhiana ਕੋਲ ਵੀ ਜਾ ਚੁੱਕੇ ਹੋ, ਲੇਕਿਨ ਉਸ ਤੋਂ ਬਾਅਦ ਵੀ
ਇਹ ਧਮਕੀਆਂ ਮੈਨੂੰ ਫੋਨ ਤੇ ਧਮਕੀਆਂ ਲਾਉਂਦੇ ਆ ਕਿ ਤੂੰ ਇਲਾਕੇ 'ਚ ਵਧਾਈ ਲੈਣ ਆਏਂਗੀ ਤਾਂ ਅਸੀਂ ਤੈਨੂੰ ਫਿਰ ਗੁੰਡਿਆਂ ਵਾਂਗੂ ਤੈਨੂੰ ਪਵਾਵਾਂਗੇ, ਤੈਨੂੰ ਜਾਨੋਂ ਮਰਵਾ ਦਾਂਗੇ, ਤੈਨੂੰ ਇਦਾਂ ਕਰ ਦਾਂਗੇ। ਮੈਂ ਇਕੱਲੀ ਰਹਿਨੀ ਆ। ਹਾਂ, ਇਹ ਮੇਰੇ ਮਹੰਤ, ਇਹ ਵੀ
ਅਸੀਂ ਤੈਨੂੰ ਮਰਵਾ ਦਾਂਗੇ। ਮੈਂ ਬੋਲਦੀ ਜੀਆ ਮਹੰਤ, ਇਹਨੂੰ ਧਮਕੀਆਂ ਆ ਰਹੀਆਂ ਫੋਨ ਤੇ। ਅਸੀਂ ਖੁਸਰੇ ਖੁਸਰੇ ਨਹੀਂ ਕੁੱਟਾਂਗੇ, ਅਸੀਂ ਮੁੰਡੇ ਜਿਹੜੇ ਹੈਗੇ ਆ ਸਾਡੇ ਕੋਲ, ਅਸੀਂ ਉਹਨਾਂ ਕੋ ਕਟਵਾਵਾਂਗੇ, ਅਸੀਂ ਤੈਨੂੰ ਮਰਵਾ ਦਾਂਗੇ, ਅਸੀਂ ਤੈਨੂੰ ਬੋਰੀ 'ਚ ਬੰਦ ਕਰਕੇ ਅਸੀਂ ਤੈਨੂੰ ਚੱਲਦੇ ਪਾਣੀ 'ਚ ਮਰਵਾ ਦਾਂਗੇ।
ਨਹੀਂ, ਲੇਕਿਨ ਇਹ ਗੈਂਗ ਚੱਲਦਾ, ਕੋਈ ਗੈਂਗ ਵੀ ਕਿਹਾ ਜਾ ਸਕਦਾ?
ਇਹ ਗੈਂਗਸਟਰ ਹੈਗੇ ਨੇ, ਗੈਂਗ ਚਲਾਉਂਦੇ ਨੇ, ਤਾਂ ਹੀ ਪਹਿਲਾਂ ਵੀ ਸਾਡੇ ਉੱਤੇ 25-30 ਜਣਿਆਂ ਨੇ ਹਮਲਾ ਕੀਤਾ। ਗੈਂਗਸਟਰ ਹੀ ਨੇ ਇਹ, ਗੈਂਗ ਚੱਲਦੀ ਇਹਨਾਂ ਦੀ ਆਪਸ ਦੇ ਵਿੱਚ।
ਕਿੰਨੀ ਕਮਾਈ ਹੋ ਜਾਂਦੀ ਜਿਹੜੇ ਗੈਂਗਸਟਰ ਵੀ ਜਿਹੜੇ ਨੇ ਤਾਲਮੇਲ ਕਰਦੇ ਨੇ, ਕੀ ਮਹੰਤਾਂ ਨੂੰ ਉਨੀ ਕਮਾਈ ਹੈਗੀ ਹੈ?
ਅਸੀਂ ਤਾਂ ਦੇਖੋ ਸ਼ਹਿਰ ਦੇ ਬੱਚੇ, ਅਸੀਂ ਘੁੰਮਦੇ ਪਏ ਹਾਂ, ਅਸੀਂ ਤਾਂ ਆਪਣਾ 1100 2100 ਟਾਈਮ ਪਾਸ ਲੈ ਕੇ ਅਸੀਂ ਆਪਣਾ ਟਾਈਮ ਪਾਸ ਕਰ ਰਹੇ ਹਾਂ।
ਅਸੀਂ 1100 ਲਿੱਤਾ, ਆਹ ਦੇਖੋ ਜਜਮਾਨ ਜੀ ਹੈਗੇ।
ਇਹ ਹੈ, ਇਹ ਜਜਮਾਨਾਂ ਦੇ ਘਰਾਂ ਦੇ ਵਿੱਚ ਜਾ ਕੇ ਵਧਾਈ ਲੈਂਦੇ, ਸਵਾ ਸਵਾ ਲੱਖ, 2-2 ਲੱਖ ਰੁਪਇਆ ਵਧਾਈ ਲੈਂਦੇ ਨੇ ਤੇ ਇਹਨਾਂ ਇਹ ਬੁਲਾ ਸਕਦੇ ਗੈਂਗਸਟਰ? ਇਹ ਆਪਣੇ ਕੋਲ ਇਹਨਾਂ ਕੋਲ ਤੇ ਬਥੇਰਾ ਖੁੱਲਾ ਪੈਸਾ ਵਾ, ਬਥੇਰਾ ਸੋਨਾ ਹੈ।
ਮੈਨੂੰ ਇੱਕ ਗੱਲ ਦੱਸੋ ਕਿ ਇੱਕ ਮਹੰਤ ਜਿਹੜਾ ਅਸਲੀ ਮਹੰਤ ਹੁੰਦਾ ਵਾ, ਇੱਕ ਆਪਰੇਟ ਕਰਾ ਕੇ ਮਹੰਤ ਬਣ ਜਾਂਦਾ, ਫਿਰ ਉਹਦੇ ਵਿੱਚ ਕਿੰਨਾ ਕੁ ਫਰਕ ਰਹਿੰਦਾ? ਉਹ ਮਹੰਤ ਫਿਰ ਕਿਸ ਮਹੰਤ ਦੇ ਅੰਡਰ ਆ ਜਾਂਦਾ?
ਉਹ ਮਹੰਤ ਜਿਹੜੇ ਵੱਡੇ ਡੇਰੇ ਵਾਲੇ ਮਹੰਤ ਹੁੰਦੇ ਨਾ, ਜਿਹੜੇ ਆਪਰੇਸ਼ਨ ਕਰਵਾ ਕੇ ਵੀ ਮਹੰਤ ਬਣ, ਜਿਹੜੇ ਡੇਰੇ ਵਾਲੇ ਨੇ ਉਹ ਵੀ ਆਪਰੇਟ ਕਰਵਾ ਕੇ ਹੀ ਮਹੰਤ ਬਣਦੇ ਨੇ। ਕੋਈ ਇਹਦੇ ਵਿੱਚ ਅਸਲ ਨਕਲ ਵਾਲੀ ਗੱਲ ਹੁੰਦੀ ਨਹੀਂ ਹੈ। ਇਹ ਤਾਂ ਇੱਕ ਜ਼ਮਾਨੇ ਨੂੰ ਦਿਖਾਇਆ ਜਾਂਦਾ ਹੈ ਕਿ ਅਸਲੀ ਕਿਹੜਾ ਤੇ ਨਕਲੀ ਕਿਹੜਾ ਹੈ, ਠੀਕ ਹੈ। ਜਿਹੜੇ ਮਹੰਤ ਹੁੰਦੇ ਨੇ, ਮਹੰਤ ਹੀ ਹੁੰਦੇ ਨੇ, ਉਹ ਆਪਣਾ ਆਪਰੇਟ ਕਰਵਾ ਕੇ ਹਰ ਕੋਈ ਮਹੰਤ ਬਣ ਜਾਂਦੇ ਨੇ ਜਿਹੜੇ ਡੇਰਿਆਂ ਦੇ ਵਿੱਚ ਰਹਿੰਦੇ ਨੇ।
ਨਹੀਂ ਮਹੰਤ ਸਾਹਿਬ, ਇੱਕ ਛੋਟੀ ਜਿਹੀ ਗੱਲ ਹੈਗੀ ਹੈ ਕਿ ਤਿੰਨ ਬੱਚੇ ਪੈਦਾ ਹੁੰਦੇ ਨੇ ਕਈ ਵਾਰ, ਜਿਹੜਾ ਮਹੰਤ ਅਸਲੀ ਚ ਪੈਦਾ ਹੁੰਦਾ ਵਾ, ਲੇਕਿਨ ਉਹ ਇਸ ਸੰਸਾਰ ਦੇ ਵਿੱਚ ਕਿੰਨੇ ਕੁ ਪਰਸੈਂਟ ਹੈਗਾ? ਕਿਉਂਕਿ ਇਹਨਾਂ ਦੀ ਮੈਂ ਪਿੱਛੇ ਇੰਟਰਵਿਊ ਕੀਤੀ ਸੀਗੀ ਕਿ ਉਹ ਚੱਲੀ ਬਹੁਤ ਸੀਗੀ, ਕਿ ਉਹਦੇ ਵਿੱਚ ਇਹਨਾਂ ਨੇ ਸਾਫ਼ ਖੁਲਾਸੇ ਕੀਤੇ ਸੀਗੇ ਕਿ ਇਹ ਟਰਾਂਸਜੈਂਡਰ।
ਅਸੀਂ ਸ਼ਹਿਰ ਦੇ ਮਹੰਤ ਆ, ਅਸੀਂ ਇੱਥੇ ਦੇ ਬੱਚੇ ਆ, ਅਸੀਂ ਇੱਥੇ ਮੰਗ ਸਕਦੇ ਆ। ਅਸੀਂ ਇੱਥੇ ਸ਼ਹਿਰ ਦੇ ਬੱਚੇ, ਅਸੀਂ ਮੰਗ ਸਕਦੇ।
ਬਾਹਰੋਂ ਆਏ ਆ, ਯੂਪੀ ਬਾਹਰ।
ਇਹ ਬਾਹਰਲੇ ਮਹੰਤ ਆ, ਕੋਈ ਪਰਦੇਸੀ, ਕੋਈ ਜਲੰਧਰ, ਕੋਈ ਫਗਵਾੜਾ, ਕੋਈ ਕਿਤੇ ਦਾ, ਯੂਪੀ ਬਿਹਾਰ ਤੋਂ, ਉੱਥੋਂ ਆ ਕੇ ਚੇਲੇ ਹੋ ਕੇ, ਮਾਲਕਾਂ ਦੇ, ਗੁਰੂਆਂ ਸਾਈਆਂ ਦੇ ਹੋ ਕੇ, ਇੱਥੇ ਚੇਲੇ ਹੋ ਕੇ, ਆਪਰੇਸ਼ਨ ਕਰਵਾ ਕੇ, ਉਹਨਾਂ ਦੇ ਥਾਣਾ ਪੁਲਿਸ ਕਰਵਾ ਕੇ ਉਹਨਾਂ ਕੋ ਉਹ ਮਰ ਗਏ ਜੀ ਵੱਡੇ ਗੁਰੂ ਸਾਈਂ ਜੀ, ਉਹਨਾਂ ਦਾ ਇਲਾਕਾ ਇਹ ਮੰਗਦੇ ਆ।
ਯੂਪੀ ਤੋਂ, ਗੋਰਖਪੁਰ
ਹੁਣ ਜੀ ਅਸੀਂ ਇੱਥੇ ਸ਼ਹਿਰ ਦੇ ਬੱਚੇ, ਅਸੀਂ ਮੰਗ ਸਕਦੇ। ਬਾਕੀ ਖੁਸਰਿਆਂ ਦੀ ਨਕਲੀ ਸਾਡੇ ਕੋਲ ਲਿਸਟ ਹੈਗੀ, ਜਿਹੜੇ ਜਿਹੜੇ ਖੁਸਰੇ ਜੈਂਟਸ ਤੋਂ ਲੇਡੀਜ਼ ਬਣੇ, ਲਿਸਟ ਹੈਗੀ ਸਾਡੇ ਕੋਲ, ਤੁਹਾਨੂੰ ਪੇਸ਼ ਕਰਦੀ ਮੈਂ ਤੁਹਾਨੂੰ ਲਿਸਟ।
ਸਾਡੀਆਂ ਮਾਵਾਂ ਨੇ, ਇਹਨਾਂ ਦੇ ਘਰੋਂ ਦੀ ਅਸੀਂ ਖਾਣਾ ਵੀ ਹੈ, ਕਮਾਣਾ ਵੀ ਹੈ। ਤੇ ਇਹ ਜਜਮਾਨ ਬੈਠੇ ਨੇ, ਇਹਨਾਂ ਦੇ ਕੋਲੋਂ ਪੁੱਛਿਆ ਜਾਵੇ ਕਿੰਨੀ ਵਧਾਈ ਲਿੱਤੀ ਬਾਊ ਜੀ ਤੁਹਾਡੇ ਘਰੋਂ ਅਸੀਂ?
ਹਾਂਜੀ।
1100 ਰੁਪਏ ਜੀ।
1100 ਰੁਪਈਆ ਲਿੱਤੀ ਨਾ ਤੁਹਾਡੇ ਘਰੋਂ ਵਧਾਈ?
ਵੈਸੇ ਜਦੋਂ ਮੰਗੀ ਜਾਂਦੀ ਜ਼ਿਆਦਾ, 21,000 ਦੇ ਦਿਓ, 22,000 ਦੇ ਦਿਓ, 31,000 ਦੇ ਦਿਓ, ਇਹ ਤਮਾਮ ਮੰਗੇ ਜਾਂਦੇ ਨੇ, ਫਿਰ ਉਹ ਕਿਸ ਤਰ੍ਹਾਂ ਦੇਖਦੇ ਹੋ ਕਿ ਬੰਦਾ ਅਫੋਰਡ ਨਹੀਂ ਕਰ ਪਾਉਂਦਾ?
ਨਹੀਂ ਅਫੋਰਡ ਕਰ ਪਾਉਂਦਾ ਜੀ। ਦੇਖੋ ਹੁਣ ਆਪਾਂ ਦਿਹਾੜੀਦਾਰ ਬੰਦੇ ਹੈਗੇ ਆ ਜੀ, ਆਪਾਂ ਤਾਂ ਇੰਨੀ ਕੀ ਅਫੋਰਡ ਕਰ ਸਕਦੇ ਆ, 1100, 1500, ਵੱਧ ਤੋਂ ਵੱਧ 2000, 2100। ਔਰ ਇਹਨਾਂ ਨੇ ਸਾਨੂੰ ਕੋਈ ਪਰੇਸ਼ਾਨ ਨਹੀਂ ਕੀਤਾ। ਸਾਡੇ ਕੋਲੋਂ ਮਤਲਬ ਕਿ 1100 ਰੁਪਇਆ ਮੰਗਿਆ ਔਰ ਸਾਡੇ ਮੁਹੱਲੇ ਦੇ ਵਿੱਚ ਇਹਨਾਂ ਨੂੰ ਸਾਹੀ ਇਹਨਾਂ ਦੇ ਬੜੇ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਸਾਨੂੰ ਕਿਹਾ ਕਿ ਕੋਈ ਵੀ ਤੁਹਾਡੇ ਮੁਹੱਲੇ ਦੇ ਵਿੱਚ ਮੁੰਡਾ ਜੰਮੇ ਜਾਂ ਕੋਈ ਮੁੰਡੇ ਦਾ ਵਿਆਹ ਹੋਵੇ, ਮੁੰਡਾ ਜੰਮੇਗਾ ਤੇ 2100 ਰੁਪਇਆ ਲਿਆ ਜਾਏਗਾ ਤੇ ਜੇ ਮੁੰਡੇ ਦਾ ਵਿਆਹ ਹੋਏਗਾ ਤੇ 1100, ਤੇ ਹੋਰ ਬਾਕੀ ਜੋ ਉਹਦੀ ਖੁਸ਼ੀ ਨਾਲ ਦਿੱਤਾ ਜਾਵੇ, ਭਾਵੇਂ ਦੇਣ ਵਾਲਾ 5100 ਵੀ ਦੇ ਸਕਦਾ, ਦੇਣ ਵਾਲਾ 3100 ਵੀ ਦੇ।
ਮਤਲਬ ਇਹਦੇ 'ਚ ਕੋਈ ਜ਼ੋਰ ਦਬੱਕਾ ਨਹੀਂ ਕੀਤਾ ਗਿਆ, 31,000 ਜਾਂ 51,000 ਜਾਂ ਸੋਨੇ ਦੀ ਚੈਨ ਹੋ ਗਈ, ਮੁੰਦਰੀ ਹੋ ਗਈ, ਇਹ ਚੀਜ਼ਾਂ ਨਹੀਂ ਮੰਗੀਆਂ ਗਈਆਂ।
ਨਹੀਂ, ਇਸ ਮਹੰਤ ਜੀ ਨੇ ਕੁਛ ਨਹੀਂ ਮੰਗਿਆ ਸਾਡੇ ਤੋਂ ਔਰ ਇਹਨਾਂ ਨੇ ਸਗੋਂ ਬੱਚਿਆਂ ਨੂੰ, ਬਿੱਲੋ ਮਹੰਤ ਜੀ ਹੈਗੇ ਨੇ ਜੀ ਇਹ, ਤੇ ਸਗੋਂ ਇਹਨਾਂ ਨੇ ਬੱਚਿਆਂ ਨੂੰ ਆਸ਼ੀਰਵਾਦ ਵੀ ਅਜੇ ਦੇਣਾ ਹੈ। ਉਹ ਪਹਿਲਾਂ ਵੀ ਸਾਡੇ ਕੋਲ ਸਵੇਰੇ ਆਏ ਸੀ, ਉਹ ਕਹਿੰਦੇ ਜੀ ਸਾਡੇ ਤੋਂ ਬਿਨਾਂ ਨਚਾਇਓ ਨਾ, ਇੱਦਾਂ ਨਾ ਕਰਿਓ, ਇਲਾਕਾ ਸਾਡਾ ਵਾ ਜੀ। ਤੇ ਇਸ ਕਰਕੇ ਇਹਨਾਂ ਨੇ ਕਿਹਾ, ਫਿਰ ਉਹ ਫੋਨ ਦੇ ਉੱਤੇ ਕਾਫੀ ਦੇਰ ਉਹਨਾਂ ਨੂੰ ਬੁਲਾਉਂਦੇ ਰਹੇ, ਉਹ ਆਏ ਨਹੀਂ। ਠੀਕ ਹੈ।
ਕਿਹੜੇ ਥਾਣੇ ਦਰਖਾਸਤ ਦਿੱਤੀ ਹੋਈ ਹੈ ਬਿੱਲੋ ਜੀ?
ਇਹਨਾਂ ਦੀ ਬੜੀ ਤੇ ਆਪਣਾ ਬੜੀਆਂ ਇਹਨਾਂ ਦੇ ਉੱਤੇ ਦਰਖਾਸਤਾਂ ਚੱਲਦੀਆਂ ਪਈਆਂ, ਤਿੰਨ ਤਿੰਨ ਇਹਨਾਂ ਦੇ ਉੱਤੇ ਕੇਸ ਚੱਲਦੇ।
ਸਾਡੀ ਪ੍ਰੋਟੈਕਸ਼ਨ ਲੱਗੀ ਹੋਈ ਹੈ।
ਬਦਮਾਸ਼ ਖੁਸਰੇ ਨੇ ਇਹ, ਬਦਤਮੀਜ਼ ਖੁਸਰੇ। ਮੇਰੇ ਇਲਾਕੇ ਦੇ ਜਜਮਾਨਾਂ ਨੂੰ ਜੇ ਤੰਗ ਪਰੇਸ਼ਾਨ ਕਰਨ ਤੇ ਮੇਰੀ ਪੰਜਾਬ ਸਰਕਾਰ ਦੇ ਅੱਗੇ ਅਪੀਲ ਹੈ, ਇਹਨਾਂ ਨੂੰ ਨੱਥ ਪਾਈ ਜਾਵੇ, ਇਹਨਾਂ ਨੂੰ ਪਟਾ ਪਾਇਆ ਜਾਵੇ। ਠੀਕ ਹੈ, ਆਪਣੇ ਮੇਰੇ ਮੁਹੱਲੇ ਦੇ ਵਿੱਚ ਜੋ ਜੋ ਆਪਣੇ ਇਲਾਕੇ ਸਾਡੇ ਹੈਗੇ, ਅਸੀਂ ਖੁਸ਼ ਹੋ ਕੇ ਆਪਣੇ ਬੱਚਿਆਂ ਵਾਲਿਆਂ ਦੇ ਘਰੋਂ, ਕਿਉਂਕਿ ਸਾਡੇ ਅੰਨਦਾਤਾ ਨੇ ਇਹ, ਇਹਨਾਂ ਦੇ ਕੋਲੋਂ ਵਿਆਹ ਦਾ 1100 ਤੇ ਬੱਚਾ ਹੋਏ ਦਾ 2100 ਰੁਪਈਆ ਲਵਾਂਗੇ। ਜੇ ਕੋਈ ਹੋਰ ਮਹੰਤ ਇਹਨਾਂ ਨੂੰ ਤੰਗ ਪਰੇਸ਼ਾਨ ਕਰੂਗਾ, ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਵੇ। ਆਪਣੀ ਖੁਸ਼ੀ ਦੇ ਨਾਲ ਇਹ ਸਾਨੂੰ 31,000 ਦੇਣ, 5100 ਰੁਪਈਆ ਦੇਣ। ਅਸੀਂ ਜਬਰਨ ਬਦਤਮੀਜ਼ੀ ਕਰਕੇ ਕਿਸੇ ਕੋਲੋਂ ਆਪਣੇ ਇਲਾਕੇ ਦੇ ਵਿੱਚ ਪੈਸੇ ਨਹੀਂ ਮੰਗਣੇ। ਖੁਸ਼ ਹੋ ਕੇ ਜੋ ਸਾਨੂੰ ਦੇਣਗੇ, ਅਸੀਂ ਉਹ ਮੰਗਾਂਗੇ। ਠੀਕ ਹੈ, ਇਹ ਬਾਕੀ ਜਿਹੜੇ ਨਕਲੀ ਖੁਸਰੇ ਨੇ, ਇਹਨਾਂ ਦੀ ਜਾਂਚ ਕਰਵਾਈ ਜਾਵੇ।
ਬਿਲਕੁਲ, ਤੁਹਾਨੂੰ ਮੈਂ ਕਾਪੀ ਇੱਕ ਦਿਖਾ ਰਿਹਾ। ਕਾਪੀ ਇਸ ਕਰਕੇ ਦਿਖਾਈ ਜਾਊਗੀ ਕਿ ਕਾਪੀ ਦੀ ਨਾਲ ਦੀ ਨਾਲ ਇੱਕ ਚੀਜ਼ ਚਲਾਈ ਜਾਊਗੀ। ਤੁਸੀਂ ਆਹ ਆਰਡਰ ਦੀ ਕਾਪੀ ਪੜ੍ਹ ਸਕਦੇ ਹੋ ਕਿ ਇਹਨਾਂ ਨੂੰ ਇਲਾਕੇ ਦੇ ਦਿੱਤੇ ਗਏ ਨੇ। ਇਲਾਕਿਆਂ ਦੇ ਵਿੱਚ ਅਗਰ ਕੋਈ ਦੂਜਾ ਮਹੰਤ ਆਉਂਦਾ ਤਾਂ ਉਹਦੇ ਤੇ ਸਖਤ ਕਾਰਵਾਈ ਵੀ ਕੀਤੀ ਜਾ ਸਕਦੀ ਹੈ। ਲੇਕਿਨ ਜਿਨ੍ਹਾਂ ਦੇ ਘਰੇ ਵਿਆਹ ਸੀਗਾ, ਉਹਨਾਂ ਨੇ ਵੀ ਸਾਫ਼ ਗੱਲ ਕੀਤੀ ਕਿ ਸਾਡੇ ਕੋਲ 1100 ਤੋਂ ਵੱਧ ਪੈਸਾ ਨਹੀਂ ਮੰਗਿਆ ਗਿਆ। ਲੇਕਿਨ Ludhiana ਸ਼ਹਿਰ 'ਚ ਤਾਂ ਆਮ ਤੌਰ ਤੇ ਦੇਖਣ ਨੂੰ ਮਿਲਦਾ ਕਈ ਵਾਰ ਸੋਨੇ ਦੀ ਚੈਨ, ਕਈ ਵੀਡੀਓ ਵਾਇਰਲ ਹੁੰਦੀਆਂ ਨੇ, ਸੋਨੇ ਦੀ ਚੈਨ ਹੋ ਗਈ, ਸੋਨੇ ਦੀ ਮੁੰਦਰੀ ਹੋ ਗਈ ਤੇ ਉਸ ਤੋਂ ਬਾਅਦ ਨੰਗਨ ਹੋ ਜਾਂਦੇ ਨੇ ਤੇ ਉਸ ਘਰ ਦੇ ਵਿੱਚ ਜਾ ਕੇ ਜਲੂਸ ਕੱਢਦੇ ਨੇ। ਲੇਕਿਨ ਇਹ ਮਹੰਤ ਜਿਹੜੇ ਮਿਲੇ ਨੇ ਤੇ ਇਹਨਾਂ ਨੇ ਇਸ ਪਰਿਵਾਰ ਦੇ ਵਿੱਚ ਕੋਈ ਐਸਾ ਕੰਮ ਨਹੀਂ ਕੀਤਾ, ਸਿਰਫ 1100 ਰੁਪਈਆ ਡਿਮਾਂਡ ਕੀਤੀ ਤੇ ਲਿੱਤਾ ਤੇ ਉਸ ਤੋਂ ਬਾਅਦ ਇਹਨਾਂ ਦਾ ਵਿਵਾਦ ਹੋ ਜਾਂਦਾ। ਵਿਵਾਦ ਦੀ ਵੀਡੀਓ ਵੀ ਨਾਲ ਜਿਹੜੀ ਚੱਲ ਰਹੀ ਉਹ ਵੀ ਦਿਖਾ ਰਹੇ ਹਾਂ। ਲੇਕਿਨ ਪ੍ਰੋਟੈਕਸ਼ਨ ਮਿਲਣ ਤੋਂ ਬਾਅਦ ਵੀ ਜਿਹੜੀ ਇਹਨਾਂ ਨੂੰ ਕਿਤੇ ਨਾ ਕਿਤੇ ਕਾਲ ਆ ਰਹੀ ਹੈ। ਹੁਣ ਦੇਖਦੇ ਹਾਂ ਕਿ ਇਹਨਾਂ ਨੂੰ ਤੰਗ ਪਰੇਸ਼ਾਨ ਕੀਤਾ, ਲੇਕਿਨ ਹੁਣ ਦੇਖਦੇ ਹਾਂ ਕਿ ਹੁਣ ਇਹ ਆਰਡਰਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ, ਇਹ ਆਰਡਰਾਂ ਦੇ ਉੱਤੇ ਮੁਕੰਮਲ ਤੌਰ ਦੇ ਉੱਤੇ ਕਾਰਵਾਈ ਵੀ ਅਸਲ 'ਚ ਲਿਆਂਦੀ ਜਾਊਗੀ। ਇਹ ਤਾਂ ਸਮਾਂ ਹੀ ਦੱਸ ਸਕਦਾ ਕਿ Ludhiana Live ਤੋਂ ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.
ਮਹੰਤ ਜੀ, ਮੈਂ ਤੁਹਾਨੂੰ ਆਹ ਪੁੱਛਣਾ ਚਾਹੁੰਦਾ ਸਿਰਫ ਕਿ ਇਹ ਕੀ ਹੈ ਕਿ ਉਹ ਇਸ ਇਲਾਕੇ ਜਾ ਸਕਦੇ ਕਿ ਨਹੀਂ ਜਾ ਸਕਦੇ?
देखो, सुनो मेरी बात, उनका कोई हमारा पंचायती नामा नहीं, कोई कागज हैगा।
ਜੀ।
पंचायत में पहले हमारे कागज होते हैं, रजिस्टर होते हैं और गवर्नमेंट के खाते में आ जाते हैं।
जी। जी।
एक नंबर। उनके पास ऐसा पंचायती नामा कोई कागज नहीं हैगा। हम तो पंचायत के हिजड़े हैंगे, पंचायती नामा मानते हैंगे। हम गद्दी नशीन हिजड़े हैंगे, वो बगैर गद्दी नशीन हिजड़े हैंगे, ठीक है ना? हम तो अपनी अपनी गद्दी के हिसाब से अपना जो हमारे अपना दस्तूर बाकायदा अपना जो कोई काम होते हैं उस तरीके से हम काम करते हैं।
लेकिन इसमें गुड्डी जी, मैं ये पूछना चाहता हूँ कि उनके साथ कोई लड़ाई झगड़ा भी हुआ था? 2021 की उन्होंने वीडियो मीडिया को दिखाई थी।
हाँ, सुनो, वीडियो दिखाई थी और लड़ाई हुई थी, झगड़ा हुआ था, जो भी हुआ था उसका केस चल रहा है।
जी।
हाँ, हमारा पांचवी मंजिल पे हमारा कोई वो हैगा अपना सेशन जज, उसके पास ये भी तारीख पे गए थे। अभी दो तारीख को ये भी गए, हम लोग भी गए हैंगे।
जी।
अगर इनको सारे डिसीजन इनकी तरफ हो गया है तो फिर वहाँ तारीख पे क्या लेने गए थे?
अच्छा, जो इनके पास पेपर है जिसमें ये कह रही हैं कि कोर्ट के थ्रू इनके ऊपर पर्चा दर्ज हो गया, गुड्डी जिन्होंने हमारे साथ मारपीट की, तो हमारे इलाके भी दे दिए गए हैं, तो अभी आप दोबारा कोई केस लगाएंगी, मतलब अपने एरिया लेने के लिए?
देखो, हमारा तो केस चल गया, शुरू हो गया हमारा तो केस।
हाँ।
अब आप कौन सा केस लगाएंगे? हमारा तो शुरू हो गया केस।
जी बिल्कुल।